ਐਸਪੀ ਖੰਨਾ ਮੈਡਮ ਅਮਨੀਤ ਕੌਂਡਲ ਜੀ ਦੀ ਰਹਿਨੁਮਾਈ ਹੇਠ ਅਸੀਂ ਮੀਟਿੰਗ ਮਾਰਕੀਟ 'ਚ, ਜਿਹੜਾ ਕਿ ਸਾਨੂੰ ਪਤਾ ਹੌਟ ਸਪੌਟ ਹੈਗੇ ਨੇ ਜਿੱਥੇ ਥੋੜਾ ਬਹੁਤਾ ਨਸ਼ਾ ਵਿਕਦਾ, ਇੱਥੇ ਅੱਜ ਅਸੀਂ ਉੱਥੇ ਰੇਡ ਕਰਕੇ ਕਰੀਬਨ ਅੱਠ ਦਸ ਬੰਦੇ ਅਸੀਂ ਰਾਉਂਡ ਅਪ ਕੀਤੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ, ਜਿਨ੍ਹਾਂ ਦੇ ਪਹਿਲਾਂ ਮੁਕੱਦਮੇ ਦਰਜ ਹੈ, ਜਿਨ੍ਹਾਂ ਕੋਲੋਂ ਸਾਨੂੰ ਕੁਝ ਆਪਣਾ ਨਸ਼ੀਲਾ ਪਦਾਰਥ ਮਿਲਿਆ, ਉਹਦੇ ਖਿਲਾਫ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੇ ਖਿਲਾਫ ਅਸੀਂ ਇੱਕ ਸੌ ਦਸ ਦੇ ਕਲੰਦਰੇ ਦੇ ਰਹੇ ਹਾਂ ਕੋਰਟ 'ਚ, ਆਪਣੇ ਐਸਡੀਐਮ ਸਾਹਿਬ ਦੀ ਅਦਾਲਤ 'ਚ। ਇੱਕ ਪੁਰਾਣੇ ਜਿਵੇਂ ਮੰਜੇ ਹੁੰਦੇ ਨੇ, ਉਹ ਮੰਜੇ ਦੇ ਪਾਵੇ ਦੇ ਵਿੱਚ ਉਹਨਾਂ ਨੇ ਲੁਕੋ ਕੇ ਰੱਖਿਆ ਸੀਗਾ ਤੇ ਅਸੀਂ ਉੱਥੋਂ ਕਰੀਬਨ ਅੱਠ ਦਸ ਗ੍ਰਾਮ ਜਿਹੜਾ ਹੈਗਾ ਆਪਣਾ ਹੈਰੋਇਨ ਹੈਰੋਇਨ ਕੱਢੀ ਆ। ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਪਹਿਲਾਂ ਉਹਨਾਂ ਦੇ ਫਾਦਰ ਦੇ ਖਿਲਾਫ, ਉਹਨਾਂ ਦਾ ਬੇਟਾ ਸ਼ਿਵਮ ਸੀ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤੇ ਸੀਗੇ। ਅੱਜ ਉਹਨਾਂ ਦੀ ਮਦਰ ਤੇ ਸ਼ਿਵਮ ਦੀ ਵਾਈਫ ਹੈ, ਉਹ ਫੜੀ ਗਈ ਆ ਹੀਰੋਇਨ ਦੇ ਨਾਲ। ਅਸੀਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਪੰਜ ਦਿਨ ਅਸੀਂ ਲਗਾਤਾਰ ਇਸੇ ਏਰੀਏ 'ਚ ਹੀ, ਹੌਟਸਪੌਟ ਏਰੀਏ 'ਚ ਹੀ ਕਸ ਆਪਰੇਸ਼ਨ ਕਰ ਰਹੇ ਹਾਂ ਲਗਾਤਾਰ ਪੰਜ ਦਿਨ ਵਾਸਤੇ ਅੱਗੇ।